ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਮਰਾਲਾ ਦੇ ਡੀਐਸਪੀ ਤਰਲੋਚਨ ਸਿੰਘ ਅਤੇ ਐਸਐਚਓ ਰਾਓ ਵਰਿੰਦਰ ਸਿੰਘ ਦੀ ਅਗਵਾਈ ਹੇਠ ਸਪੈਸ਼ਲ ਟੀਮਾਂ ਦੇ ਵੱਲੋਂ ਨਾਕਾਬੰਦੀ ਕੀਤੀ ਗਈ, ਜਿਸ ਤਹਿਤ ਪੁਲਿਸ ਨੇ ਲੁਧਿਆਣਾ ਚੰਡੀਗੜ੍ਹ ਹਾਈਵੇ ਤੋਂ ਗੁਜ਼ਰਨ ਵਾਲੇ ਸਾਰੇ ਵਾਹਨਾਂ ਦੀ ਚੈਕਿੰਗ ਕੀਤੀ। ਇਸ ਦੌਰਾਨ ਪੁਲਿਸ ਟੀਮਾਂ ਨੇ ਤਿੰਨ ਵੱਖ-ਵੱਖ ਵਿਅਕਤੀਆਂ ਤੋਂ 12 ਲੱਖ ਰੁਪਏ ਤੋਂ ਵੱਧ ਦੀ ਨਗਦੀ ਅਤੇ ਨਸ਼ੀਲੀ ਗੋਲੀਆਂ ਬਰਾਮਦ ਕਰਨ ਦਾ ਦਾਅਵਾ ਕੀਤਾ ਹੈ। ਇਸ ਸੰਬੰਧੀ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪੁਲਿਸ ਦੀ ਇਹ ਕਾਰਵਾਈ ਚੋਣਾਂ ਵਾਲੇ ਦਿਨ 1 ਜੂਨ ਤੱਕ ਜਾਰੀ ਰਹੇਗੀ।
ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਲਾਇਆ ਗਿਆ। ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਕੈਸ਼, ਕੋਈ ਹੋਰ ਕਾਬਲੇ ਇਤਰਾਜ਼ ਚੀਜ਼ਾਂ, ਜਿਵੇਂ ਕੋਈ ਐਨਡੀਪੀਐਸ ਹੋ ਗਿਆ, ਵੈਪਨ ਹੋ ਗਿਆ, ਐਕਸਾਈਜ਼ ਹੋ ਗਈ, ਉਹਦੇ ਰਿਗਾਰਡਿੰਗ ਲਾਇਆ ਹੈ। ਮੈਂ ਤੇ ਮੇਰੀ ਟੀਮ ਜਿਹੜੀ ਐਸਐਚਓ ਸਾਹਿਬ ਤੇ ਐਸਐਸਟੀ ਟੀਮਾਂ ਜਿਹੜੀਆਂ ਸਾਡੀਆਂ, ਐਸਐਸਟੀ ਟੀਮ ਦੇ ਨਾਲ ਅਸੀਂ ਇਹ ਨਾਕੇ ਬਿਲਕੁਲ ਮਿਨਿਊਟਲੀ ਜਿਹੜੀ ਚੈਕਿੰਗ ਕਰ ਰਹੇ ਹਾਂ। ਦੌਰਾਨੇ ਚੈਕਿੰਗ ਸਾਡੀ ਜਿਹੜੀ ਐਸਐਸਟੀ ਟੀਮਾਂ ਨੂੰ ਹੈ, ਕੱਲ੍ਹ ਸ਼ਾਮ ਤੋਂ ਅੱਜ ਤੱਕ ਅਸੀਂ 12,68,400 ਰੁਪਏ ਰਿਕਵਰ ਕੀਤਾ ਹੈ। ਉਦੋਂ ਹੁਣ ਵੀ ਜਿਹੜੀ ਸਰਚ ਸਾਡੀ ਹੈ ਟਿਲ 1 ਜੂਨ ਤੱਕ ਜਾਰੀ ਰਹੂਗੀ, ਇਲੈਕਸ਼ਨ ਤੱਕ।